ਹੈਲੋ, ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਅਸੀਂ ਡਰਾਇੰਗ ਰੂਮ ਸਾਫ਼ ਕਰ ਦਿੱਤਾ। ਸਾਫ਼ ਹੀ ਸੀ, ਪਰ ਫਿਰ ਵੀ ਚਲੋ ਜਿੰਨਾ ਹੋਇਆ ਸਫਾਈ ਕੀਤੀ। ਤੇ ਹੁਣ ਅਸੀਂ ਜਾਲੀ ਵਾਲੇ ਗੇਟ ਸਾਫ਼ ਕਰਾਂਗੇ। ਜੇ ਤਾਂ ਅਸੀਂ ਇਹਨਾਂ ਜਾਲੀ ਵਾਲੇ ਗੇਟਾਂ ਦੇ ਉੱਤੇ ਪਾਣੀ ਮਾਰਦੇ ਹਾਂ ਤਾਂ ਜੰਗਾਰ ਲੱਗ ਜਾਂਦੀ ਆ। ਇਸ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਅਸੀਂ ਤੇਲ ਨਾਲ ਸਾਫ਼ ਕਰੀਏ, ਮਸ਼ੀਨ ਆਇਲ ਨਾਲ। ਅੱਜ ਸ਼ੁਰੂ ਕਰਾਂਗੇ ਆਪਾਂ ਇਸ 'ਤੇ ਮਸ਼ੀਨ ਦਾ ਤੇਲ ਲਗਾਉਣਾ। ਪ੍ਰੈਸ਼ਰ ਨਾਲ ਸਫਾਈ ਦੇਖੋ ਕਿੰਨੀ ਸੋਹਣੀ ਹੋ ਰਹੀ ਆ। ਅਸੀਂ ਵੀ ਅੱਜ ਪਹਿਲੀ ਵਾਰ ਟਰਾਈ ਕੀਤਾ। ਛੱਤ ਇੱਕਦਮ ਨਵੀਂ ਜਿਹੀ ਲੱਗਣ ਲੱਗ ਪਈ, ਜਿਵੇਂ ਅੱਜ ਹੀ ਪੇਂਟ ਕਰਵਾਇਆ ਹੋਵੇ। ਪੱਖੇ ਤੇ ਨਾ ਮਾਰ। ਵਧੀਆ ਸਫਾਈ ਹੋ ਰਹੀ ਆ ਨਾ ਵੈਸੇ ਪ੍ਰੈਸ਼ਰ ਨਾਲ।
ਅੰਦਰ ਤਾਂ ਨਹੀਂ ਕੋਈ ਪਿਆ? ਅੰਦਰ ਤਾਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਕੁਛ ਨਹੀਂ ਹੈਗਾ।
ਪਾਣੀ ਵੀ ਦੇਖ ਲਿਓ ਪਾਣੀ।
ਆ ਲੈ, ਪਹਿਲਾਂ ਗੇਟ ਸਾਫ਼ ਕਰ ਦੇ।
ਕੀ ਕਰਨਾ?
ਗੇਟ। 1 ਸੈਕਿੰਡ, ਮੈਨੂੰ ਇੱਧਰ ਆ।
ਹੋਰ ਪਿੱਛੇ ਕਿੰਨਾ ਹੈ?
ਔਰ ਗੇਟ ਸਾਫ਼ ਕਰਨ ਦਾ ਸਭ ਤੋਂ ਆਸਾਨ ਤਰੀਕਾ ਨਾ ਪ੍ਰੈਸ਼ਰ ਮਾਰ ਕੇ। ਹੈਂ ਗੁਰ ਚਾਚਾ, ਵਾਓ, ਸਾਡਾ ਕੰਮ ਆਸਾਨ ਹੋ ਗਿਆ। ਆ ਟਾਕੀਆਂ ਵੀ ਸਾਫ਼ ਕਰ ਦੇਗਾ?
ਜ਼ਰੂਰ ਜੀ।
ਕਿੰਨੇ ਪੈਸੇ ਲਵੇਂਗਾ? ਕਿੰਨੇ ਪੈਸੇ ਲਵੇਂਗਾ?
150 ਰੁਪਇਆ, 150 ਰੁਪਇਆ ਇਹਦਾ।
ਕਿਉਂ ਤੂੰ ਭਈਆ?
ਅੰਦਰੋਂ ਲਗਾ ਲਿਆ ਗੇਟ?
ਪਾਣੀ ਦੇਖ, ਪਾਣੀ ਦੇਖੋ।
ਪਾਣੀ ਹੈਗਾ ਆ, ਟੂਟੀ ਖੋਲ ਦੇ। ਹੁਣ ਆਪਾਂ ਗੇਟਾਂ ਨੂੰ ਪਾਣੀ ਨਾਲ ਸਾਫ਼ ਤਾਂ ਕਰ ਲਿਆ, ਦੇਖੋ, ਪਰ ਇੰਨੇ ਸਾਫ਼ ਨਹੀਂ ਹੋਏ। ਹੁਣ ਆਪਾਂ ਇਹਦੇ ਉੱਪਰ ਡੀਜ਼ਲ ਆਇਲ ਲਗਾਵਾਂਗੇ ਤੇ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਵੀ ਕਿੰਨੇ ਜ਼ਿਆਦਾ ਸਾਫ਼ ਹੋ ਜਾਂਦੇ ਨੇ। ਇਕੱਲੇ ਪਾਣੀ ਨਾਲ ਮਿੱਟੀ ਨਹੀਂ ਜਾਂਦੀ ਹੈਗੀ। ਦੇਖੋ, ਹੁਣ ਥੋੜ੍ਹੀ ਦੇਰ ਤੱਕ ਪਾਣੀ ਸੁੱਕਣ ਦੇ ਬਾਅਦ ਮੈਂ ਇਸ ਉੱਪਰ ਡੀਜ਼ਲ ਆਇਲ ਲਗਾਵਾਂਗੀ। ਹਾਂਜੀ, ਹੁਣ ਦੇਖੋ ਡੀਜ਼ਲ ਲਗਾਉਣ ਤੋਂ ਬਾਅਦ ਕਿੰਨਾ ਜ਼ਿਆਦਾ ਗਲੋ ਕਰ ਰਿਹਾ ਹੈ। ਗੇਟ ਵੀ ਗਲੋ ਕਰ ਰਿਹਾ ਹੈ, ਜਿਸ ਤਰ੍ਹਾਂ ਕਰੀਮਾਂ ਲਗਾਉਣ ਤੋਂ ਬਾਅਦ ਸਾਡੀ ਸਕਿਨ ਗਲੋ ਕਰਦੀ ਹੈ। ਹੁਣ ਨਾਈਸ ਲੱਗ ਰਿਹਾ ਹੈ। ਚੰਗੀ ਤਰ੍ਹਾਂ ਪਾਣੀ ਨਾਲ ਪ੍ਰੈਸ਼ਰ ਮਾਰ ਕੇ ਧੋਣ ਤੋਂ ਬਾਅਦ ਇੱਕ ਕੋਟਿੰਗ ਡੀਜ਼ਲ ਦੀ। ਕੀਤੀ ਹੋਈ ਮਿਹਨਤ ਸਫਲ ਹੋ ਗਈ। ਇਹੀ ਡੀਜ਼ਲ ਮੈਂ ਖਿੜਕੀਆਂ ਤੇ ਵੀ ਲਗਾਇਆ। ਖਿੜਕੀਆਂ ਵੀ ਨਾਈਸ ਲੱਗ ਰਹੀਆਂ ਨੇ। ਇਕੱਲੇ ਪ੍ਰੈਸ਼ਰ ਨਾਲ ਧੋਣ ਨਾਲ ਇੰਨੀ ਸਫਾਈ ਨਹੀਂ ਸੀ ਹੋਈ ਗੇਟਾਂ ਦੀ।
ਚਲੋ, ਥੋੜ੍ਹੀ ਬਹੁਤ ਸਫਾਈ ਮੁਕੰਮਲ ਹੋ ਗਈ ਦੀਵਾਲੀ ਦੀ, ਬਾਕੀ ਚੱਲ ਰਹੀ ਹੈ। ਦੀਵਾਲੀ ਦੀ ਸਫਾਈ ਦੇ ਵਿੱਚ ਸਭ ਤੋਂ ਔਖਾ ਕੰਮ ਮੈਨੂੰ ਲੱਗਦਾ ਹੈ ਕਿਚਨ ਸਾਫ਼ ਕਰਨਾ, ਕਿਉਂਕਿ ਕਿਚਨ ਦੇ ਬਾਕੀ ਸਾਰੇ ਕੰਮ ਵਧੀਆ ਹੋ ਜਾਂਦੇ ਨੇ, ਬਟ ਇਹ ਵਾਲੇ ਜੋ ਰੈਕ ਨੇ, ਇਹਨਾਂ ਦੇ ਨੀਚਿਓਂ ਸਫਾਈ ਨਹੀਂ ਹੁੰਦੀ। ਉਹ ਦੇਖੋ ਨੀਚਿਓਂ, ਕਿਉਂਕਿ ਉੱਥੇ ਆਇਲ ਵਗੈਰਾ ਗਿਰ ਜਾਂਦਾ, ਉਹਦੇ ਕਰਕੇ ਇਹਨਾਂ ਦੀ ਸਫਾਈ ਕਰਨੀ ਬਹੁਤ ਮੁਸ਼ਕਿਲ ਲੱਗਦੀ ਆ। ਇਹ ਵਾਲੇ ਸਾਫ਼ ਹੋ ਜਾਂਦੇ ਨੇਗੇ ਸਿੰਪਲੀ, ਬਟ ਇਹ ਸਾਫ਼ ਹੋ ਜਾਂਦਾ, ਇਹਨਾਂ ਦੇ ਨੀਚੋਂ ਨਹੀਂ ਸਾਫ਼ ਹੁੰਦਾ। ਹੁਣ ਆਪਾਂ ਇਹ ਚੀਜ਼ ਸਾਫ਼ ਕਰਨੀ ਆ, ਦੇਖਦੇ ਹਾਂ ਕਿਵੇਂ ਹੁੰਦੀ ਆ। ਇਹਨਾਂ ਨੂੰ ਖੋਲ੍ਹਣਾ ਪੈਣਾ ਕਿਸੇ ਤਰੀਕੇ ਨਾਲ। ਰੈਕ ਦੀ ਸਫਾਈ ਕਿਵੇਂ ਕਰਨੀ ਆ, ਇਹ ਦੱਸਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।